ਹੁਣ ਅਸੀਂ ਪਹੁੰਚ ਚੁੱਕੇ ਹਾਂ ਨੂੰਹ ਦੇ ਮੰਦਿਰ ਦੇ ਉੱਪਰ। ਪਹਿਲਾਂ ਤੁਹਾਨੂੰ ਸੱਸ ਦੇ ਮੰਦਿਰ ਦੀਆਂ ਤਸਵੀਰਾਂ ਦਿਖਾਈਆਂ ਨੇ। ਇੱਕੋ ਹੀ ਜਗ੍ਹਾ ਦੋ ਮੰਦਿਰ ਬਣੇ ਹੋਏ ਨੇ, ਜਿਨ੍ਹਾਂ ਨੂੰ ਨੂੰਹ ਤੇ ਸੱਸ ਦਾ ਮੰਦਿਰ ਕਿਹਾ ਜਾਂਦਾ। ਇਹ ਨੂੰਹ ਦੇ ਮੰਦਿਰ ਦੀਆਂ ਤਸਵੀਰਾਂ ਨੇ ਤੇ ਇਹ ਜਿਹੜੀ ਤਸਵੀਰ ਹੈ, ਇਹ ਸੱਸ ਦੇ ਮੰਦਿਰ ਦੀ ਤਸਵੀਰ ਹੈ। ਕਰੀਬ 1000 ਸਾਲ ਪਹਿਲਾਂ ਦਾ ਇਹ ਮੰਦਿਰ ਦੱਸਿਆ ਜਾ ਰਿਹਾ ਹੈ। 1000 ਸਾਲ ਪੁਰਾਣਾ ਦਾ ਇਹ ਮੰਦਿਰ ਹੈ। ਤੋ ਇਹ ਨੂੰਹ ਦੇ ਮੰਦਿਰ ਦੀਆਂ ਤਸਵੀਰਾਂ ਨੇ। ਨੂੰਹ ਦਾ ਮੰਦਿਰ ਸੱਸ ਦੇ ਮੰਦਿਰ ਦੀ ਤੁਲਨਾ ਦੇ ਵਿੱਚ ਕਾਫੀ ਛੋਟਾ ਦਿਖਾਈ ਦਿੰਦਾ ਹੈ। ਭਾਵ ਕਿ ਨੂੰਹ ਤੇ ਸੱਸ ਦੇ ਰਿਸ਼ਤੇ ਦੇ ਵਿੱਚ ਜਿਹੜਾ ਫਰਕ ਹੁੰਦਾ ਹੈ, ਉਹ ਵੀ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸੱਸ ਦੀ ਪਾਵਰ ਜ਼ਿਆਦਾ ਹੁੰਦੀ ਹੈ ਤੇ ਨੂੰਹ ਦੀ ਪਾਵਰ ਘੱਟ ਹੁੰਦੀ ਹੈ। ਤੇ ਨੂੰਹ ਦਾ ਜਿਹੜਾ ਮੰਦਿਰ ਹੈ, ਉਹਦੇ ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਹਾਂ, ਇਹ ਦੇਖੋ ਤਸਵੀਰਾਂ ਨੇ, ਇਹ ਨੂੰਹ ਦੇ ਮੰਦਿਰ ਦੀਆਂ ਤਸਵੀਰਾਂ ਨੇ। ਪਰ ਇੱਕ ਫਰਕ ਇਹ 'ਚ ਨਜ਼ਰ ਆਉਂਦਾ ਕਿ ਨੂੰਹ ਦਾ ਮੰਦਿਰ ਛੋਟਾ ਜ਼ਰੂਰ ਹੈ, ਪਰ ਉਹ ਤੋਂ ਜ਼ਿਆਦਾ ਉਚਾਈ ਤੇ ਬਣਿਆ ਹੋਇਆ, ਸੱਸ ਦੇ ਮੰਦਿਰ ਤੋਂ ਜ਼ਿਆਦਾ ਉਚਾਈ ਤੇ ਬਣਿਆ ਹੋਇਆ। ਤੇ ਇਸ ਮੰਦਿਰ ਦੇ ਵਿੱਚ ਜਿਹੜਾ ਰੂਪ ਰੇਖਾ ਹੈ, ਉਹ ਵੀ ਥੋੜ੍ਹੀ ਬਦਲੀ ਹੋਈ ਆ, ਮਤਲਬ ਛੋਟਾ ਹੈ। ਤੋ ਸੱਸ ਤੇ ਨੂੰਹ ਦੇ ਮੰਦਿਰ ਦੇ ਨਾਲ ਹੀ ਇਹ ਕਿਲ੍ਹੇ ਦੀ ਦੀਵਾਰ ਦਿਖਾਈ ਦਿੰਦੀ ਹੈ ਤੇ ਇੱਥੋਂ ਦਿਖਾਈ ਦਿੰਦਾ ਹੈ ਪੂਰਾ ਗਵਾਲੀਅਰ ਸ਼ਹਿਰ। ਪੂਰੇ ਗਵਾਲੀਅਰ ਸ਼ਹਿਰ ਦਾ ਇਹ ਖੂਬਸੂਰਤ ਦ੍ਰਿਸ਼ ਵੀ ਤੁਹਾਨੂੰ ਇੱਥੋਂ ਸੱਸ ਤੇ ਨੂੰਹ ਦੇ ਮੰਦਿਰ ਤੋਂ ਸਾਫ਼ ਤੌਰ ਤੇ ਦਿਖਾਈ ਦਿੰਦਾ ਹੈ।